ਰਘਬੀਰ, ਹੁਣ ਭਿੰਡੀਆਂ ਗੋਡਣ ਵਾਲੀਆਂ ਹੋਈਆਂ ਈ ਓ, ਤੇ ਨਾਲੇ ਮੀਂਹ ਵੀ ਪੈ ਗਿਆ, ਤਾਂ ਹੁਣ ਮੇਰਾ ਪੁੱਤ ਗੋਡ ਦੀਂ ਇਹਨਾਂ ਨੂੰ।
ਕੋਈ ਨੀ ਮੰਮੀ, ਗੋਡ ਦਾਂਗੇ।
ਘਰ ਦੀ ਸਬਜ਼ੀ ਹੋ ਜੂਗੀ।
ਜਿਹੜੀਆਂ ਪਹਿਲੀਆਂ ਬੀਜੀਆਂ ਉਹਨਾਂ ਤੇ ਲੱਗਣ ਡੈ ਪਈਆਂ ਵਾ।
ਆਹੋ, ਤਾਂ ਹੀ ਮੈਂ ਕਹਿਣਾ ਦੂਜੀਆਂ ਨੂੰ ਗੋਡੋ ਗਾਡੋ, ਨਾਲ ਹੀ ਉਹ ਲੱਗਣ ਪਏ, ਕਿਲੋ ਖੰਡ ਲੱਥਿਆ ਕਰਨਗੇ, ਸਬਜ਼ੀ ਬਣ ਜਾਇਆ ਕਰੂਗੀ।
ਕੋਈ ਗੱਲ ਨੀ ਮੰਮੀ, ਗੋਡ ਦਿੰਨੇ ਆ।
ਐਵੇਂ ਨਾ ਟਾਈਮ ਪਾਸ ਕਰਿਆ ਕਰੋ, ਬਹਿ ਬੂ ਕੇ ਕੰਮ ਕਰਿਆ ਕਰੋ ਹੁਣ।
ਉਹ ਮੰਮੀ, ਹੁਣ ਤੇ ਅਜੇ ਵਿਹਲੇ ਹੋਏ ਕੰਮ ਧੰਦਾ ਨਿਬੇੜ ਕੇ।
ਚੱਲ ਕੋਈ ਗੱਲ ਨਹੀਂ, ਆਹ ਤੇ ਚਾਰ ਦਿਨ ਕੰਮ ਦੇ ਆ।
ਇਹੋ ਦਿਨ ਚਾਰ ਦਿਨ, ਮੁੜ ਕੇ ਸਾਰਾ 4 ਮਹੀਨੇ ਕੰਮ ਦੇ ਹੀ ਆ।
ਉਹ ਮੈਂ ਇੱਥੇ ਤੌਲੀਆ ਟੰਗਿਆ ਕਿੱਥੇ ਗਿਆ ਵਾ? ਉਹ ਚੀਜ਼ਾਂ ਨੀ ਲੱਭਦੀਆਂ ਟਿਕਾਣੇ ਤੇ, ਕਿੱਥੇ ਰੱਖੀਆਂ ਹੁੰਦੀਆਂ ਵਾ।
ਧੋਤੀਆਂ ਤਾਂ।
ਓਏ ਅੰਦਰੋਂ ਲੈ ਲਾ, ਸਟੋਰ 'ਚ ਪਏ ਦੋ ਤਿੰਨ ਸਾਹਮਣੇ ਟੰਗੇ ਈ ਓ।
ਇਹਨੂੰ ਤਾਂ ਕਿਤੇ ਚੀਜ਼ ਦੇਖ ਲਾ ਤਾਂ ਹਨੇਰੀ ਆਈ ਰਹਿੰਦੀ ਆ ਇਹਨੂੰ।
ਇਹਨਾਂ ਦਾ ਦਿਮਾਗ ਪਤਾ ਨਹੀਂ ਫੇਰ ਚੱਲ ਸੈੱਟ ਕਰਨ ਵਾਲਾ ਹੋਵੇ, ਜੋ ਚੀਜ਼ਾਂ ਇਹਨਾਂ ਟਿਕਾਣੇ ਰੱਖਣੀਆਂ, ਲਿਆਂਦੀਆਂ ਦਾ ਕੀ ਫਾਇਦਾ ਵਾ?
ਧੋ ਧਾ ਕੇ ਰੱਖ ਦਿੰਦੀਆਂ ਇੱਧਰ ਉੱਧਰ ਹੋ ਕੇ।
ਤੇ ਜਿਹੜੀ ਮੰਮੀ ਚੀਜ਼ ਜਿੱਥੇ ਲੱਗਣੀ ਉੱਥੇ ਲਾਵੇ।
ਉੱਥੇ ਲੱਗਣੀ ਚਾਹੀਦੀ ਆ।
ਚੱਲ ਹੁਣ ਛੱਡੋ ਗੱਲਾਂ ਨੂੰ ਨਿੱਕੀਆਂ ਨਿੱਕੀਆਂ ਨੂੰ, ਐਵੇਂ ਨਾ ਉਹ ਗੱਲ ਘਰ ਦੀਆਂ ਗੱਲਾਂ ਦੇ ਵਿੱਚ ਪਾਓ। ਤੇ ਮੈਨੂੰ ਇਹ ਦੱਸੋ, ਜੇ ਅੱਜ ਵਿਹਲੇ ਜੇ ਤੇ ਦਾਣੇ ਪਾ ਲਓ ਡਰਮ ਵਿੱਚ, ਉਹ ਵੀ ਕੰਮ ਨਿਬੜਦਾ ਹੋਊਗਾ।
ਕੋਈ ਨੀ ਮੰਮੀ, ਪਾ ਲੈਨੇ ਆ।
ਆਹੋ।
ਤੇ ਮਣੀ, ਤੂੰ ਗਿਆ ਹਾਂ ਕਣਕ ਵੇਚਣ, ਪਰਚੀਆਂ ਪੁਰਚੀਆਂ ਕੀ ਹਿਸਾਬ?
ਸਾਰੀ ਵਿਕ ਗਈ ਆ, ਹਿਸਾਬ ਕਿਤਾਬ ਸਾਰਾ ਹੋ ਗਿਆ ਵਾ, ਪਰਚੀਆਂ ਅੰਦਰ ਰੱਖੀਆਂ ਉੱਥੇ।
ਠੀਕ ਆ।
ਬਾਕੀ ਤੁਸੀਂ ਪੈਸੇ ਦਾ ਆਪਣਾ ਵੇਖ ਲਿਓ ਵੀ ਪੈਸੇ ਕਿੱਦਣ ਪਾਉਣੇ ਤੇ ਕਿੱਦਣ ਕਿੱਦਾਂ ਵਾ।
ਉਹ ਪੈਸੇ ਵੀ ਪਵਾ ਲਾਂਗੇ, ਜਿਹੜੇ ਕੋਈ ਖਾਦ ਖੂਦ ਲਿਆਂਦੀ ਨਾ, ਦਵਾਈਆਂ ਲਿਆਂਦੀਆਂ।
ਆਹੋ।
ਉਹਨੂੰ ਕਹਿਣਾ ਕੱਟ ਲਾ ਆਪਣੀਆਂ ਸਾਰੀਆਂ ਪਹਿਲਾਂ।
ਉਹ ਵੇਖ ਲੈਣਾ, ਤੁਹਾਨੂੰ ਪਤਾ ਸਾਰੇ ਹਿਸਾਬ ਕਿਤਾਬ ਦਾ, ਮੈਨੂੰ ਨਹੀਂ ਪਤਾ ਹੈਗਾ ਉਹ ਚੀਜ਼ ਦਾ।
ਠੀਕ ਆ, ਤੇ ਕਣਕ ਕਿੰਨੀ ਲਿਆਂਦੀ ਘਰ ਵਾਸਤੇ?
ਕਣਕ ਭਾਜੀ ਲਿਆਂਦੀ ਆ, 10 ਕੁਇੰਟਲ ਲਿਆਂਦੀ ਆ।
ਬਹੁਤ ਆ।
ਵਾਧੂ ਆ ਨਾ?
ਬਹੁਤ ਬਹੁਤ ਵਾਧੂ ਆ ਕਣਕ।
ਮੈਂ ਆਪਣੇ ਆਈਡੀਆ ਲਿਆਂਦੀ, ਮੈਂ ਤਾਂ ਪੁੱਛਿਆ ਵੀ ਨਹੀਂ ਕਿਸੇ ਨੂੰ ਵੀ ਕਿੰਨੀ ਲਿਆਵਾਂ, ਕਿੰਨੀ ਨਾ ਲਿਆਵਾਂ।
ਉਹ ਚੱਲ ਚੰਗਾ ਵਾ, ਵਾਧੇ ਨੂੰ ਥਾਂ ਵਾ।
ਆਹੋ।
ਚੱਲ ਕੋਈ ਗੱਲ ਨਹੀਂ, ਇੰਨੀ ਕੁ ਚੰਗੀ ਘਰ ਕਿਸੇ ਨੂੰ ਬੀ ਬਾ ਵੀ ਪਾਉਣਾ ਪੈ ਜਾਂਦਾ ਥੋੜਾ ਬਹੁਤਾ।
ਆਹੋ ਤੇ ਹੋਰ।
ਜੇ ਕੋਈ ਕਿਸੇ ਨੂੰ ਓਦਾਂ ਵੀ ਲੈਣੀ ਲੂਣੀ ਪਵੇ ਤਾਂ ਬੰਦਾ ਦੇ ਦੂ ਦਿੰਦਾ, ਕੋਈ ਗੱਲ ਨਹੀਂ। ਵਾਧੂ ਚੀਜ਼ ਚੰਗੀ ਹੁੰਦੀ।
ਵਾਧੂ ਚੀਜ਼ ਚੰਗੀ ਹੁੰਦੀ ਆ ਘਰ ਦੇ ਵਿੱਚ।
ਚਲ ਏਦਾਂ ਕਰੀਂ, ਹੁਣ ਰੋਟੀਆਂ ਇੱਕ ਦੋ ਦੋ ਖਾ ਕੇ ਨਾ ਤੇ ਫਿਰ ਕਣਕ ਸੁੱਟ ਲਈਂ ਡਰਮ 'ਚ।
ਚੱਲ ਤੁਸੀਂ ਬਹੋ ਤੇ ਮੈਂ ਵੇਖਾਂ ਕੀ ਕਰਨ ਡੀਆਂ ਤੇ ਮੈਂ ਪਰੌਂਠੇ ਤੁਹਾਨੂੰ ਦੋ ਦੋ ਲਵਾ ਦਿੰਦੀ।
ਉਹ ਨਹੀਂ ਮੰਮੀ, ਪਰੌਂਠੇ ਨਹੀਂ ਖਾਣੇ। ਪਰੌਂਠੇ ਖਾ ਕੇ ਤੇ ਮੁੜ ਕੇ ਡਰਮ ਕੋਠੇ ਤੇ ਆ, ਚਾੜ੍ਹਨਾ ਕਿੱਦਾਂ ਵਾ?
ਕਿੱਦਾਂ ਕਣਕ ਚਾੜ੍ਹਨੀ ਆ? ਅਸੀਂ ਤਾਂ ਪਾਣੀ ਪੀ ਮਰ ਜਾਂਗੇ।
ਏਦਾਂ ਹੀ ਚਾੜ੍ਹਨੀ, ਤੁਸੀਂ ਜ਼ਿਆਦਾ ਪਾਣੀ ਪੀਣਾ ਹੁਣ ਤਾਂ ਪਤਾ ਨਹੀਂ ਕੀ। ਚੱਲ ਸਬਜ਼ੀ ਨਾ ਖਾ ਲਿਓ, ਰੋਟੀਆਂ ਲਾਵਾਂਗੇ ਤੇ ਖਾਓਗੇ। ਮੈਂ
ਆਹੋ, ਤੇ ਰੋਟੀਆਂ ਲਵਾ ਲਊ, ਕੋਈ ਗੱਲ ਨਹੀਂ।
ਮਣੀ, ਆ ਵੇਖੀਂ ਗੇਟ ਖੜਕਿਆ, ਕੋਈ ਆਇਆ ਈ ਓ।
ਆਪਣਾ ਖੜਕਣ ਡਿਆ ਵਾ?
ਆਹੋ।
ਮੈਨੂੰ ਲੱਗਦਾ ਭਾਵੇਂ ਮਸ਼ੀਨ ਵਾਲਾ ਆ ਗਿਆ ਹੋਵੇ। ਆਹੋ। ਮੈਂ ਕੀ ਕਵਾਂ ਹੁਣ, ਪੈਸੇ ਤੇ ਹਾਲੀ ਲਿਆਂਦੇ ਨਹੀਂ ਘਰੇ।
ਕੋਈ ਨਹੀਂ, ਉਹਨੂੰ ਮਾਰ ਲਾ ਬਾਹਰ, ਗੂਗਲ ਪੇ ਕਰ ਦਿੰਦੇ, ਨਹੀਂ ਤੇ ਹੈਗੇ ਹੀ ਅਕਾਊਂਟ 'ਚ।
ਚੱਲ ਫਿਰ ਮੈਂ ਉਹਨੂੰ ਵੇਹਨਾ।
ਆਓ ਜਾ ਵੇਖ।
ਉਹ ਤੇਰਾ ਭਲਾ ਜੇ। ਮਾਸੀ ਪੁਲਿਸ ਲੈ ਆਈ। ਸਤਿ ਸ਼੍ਰੀ ਅਕਾਲ ਜਨਾਬ।
ਸਤਿ ਸ਼੍ਰੀ ਅਕਾਲ। ਕੀ ਹਾਲ ਕਾਕਾ ਤੇਰਾ?
ਠੀਕ ਆ।
ਕੀ ਨਾਂ ਤੇਰਾ ਪੁੱਤ?
ਮੇਰਾ ਨਾਂ ਮਣੀ ਭਾਜੀ।
ਰਘਬੀਰ ਸਿੰਘ ਕੌਣ ਤੁਹਾਡਾ ਜੋ?
ਮੇਰਾ ਭਰਾ ਵਾ। ਸਰ, ਤੁਸੀਂ ਕਾਹਤੋਂ ਆ ਗਏ? ਸਾਡੀ ਤੇ ਪਿੰਡ 'ਚ ਇੱਜ਼ਤ ਹੀ ਬੜੀ ਆ।
ਬਾਹਰ ਬੁਲਾ ਰਘਬੀਰ ਨੂੰ।
ਆਹੋ, ਮੈਨੂੰ ਪਤਾ ਜਿੰਨੀ ਕੁ ਤੇਰੀ ਇੱਜ਼ਤ ਵਾ। ਬਹੁਤ ਤੂੰ ਹੈਗਾ ਭਲਾ ਮਾਨਸ ਵਾ ਨਾ, ਸੌ ਲੁੱਚਿਆਂ ਦੇ ਲੁੱਚੇ ਜੋ। ਜਨਾਬ, ਸੁਣ ਲੈ ਗੱਲ, ਕਰੋ ਗੱਲ ਇਹਨਾਂ ਨਾਲ।
ਬੁਲਾਓ ਬਾਹਰ, ਬੁਲਾ ਉਹਨੂੰ, ਰਘਬੀਰ ਨੂੰ ਬੁਲਾ।
ਮੈਂ ਸੱਦਦਾ ਜਨਾਬ, 1 ਮਿੰਟ ਰੁਕ ਜਾਓ।
ਇਹ ਤਾਰੇ ਵਿਖਾਉਣੀ, ਖਲੋ ਜਾਓ ਜਰਾ।
ਮਾਸੀ ਜੀ, ਤੁਸੀਂ ਕਾਹਲੇ ਕਾਹਤੋਂ ਪੈਂਦੇ ਹੋ? ਅਸੀਂ ਕੀਤਾ ਕੀ ਆ? ਤੁਸੀਂ ਦੱਸੋ ਸਹੀ ਮੈਨੂੰ, ਆਵਾਜ਼ ਤੇ ਮਾਰ ਲੈਣ ਦਿਓ, ਰੁਕ ਜਾਓ।
ਚੁੱਪ ਕਰ, ਜਾ ਲਿਆ ਉਹਨੂੰ, ਬਾਹਰ ਲਿਆ।
ਵੀਰ ਜੀ, ਵੀਰ, ਆਇਓ ਮਾੜਾ ਜਿਹਾ ਬਾਹਰ, ਪੁਲਿਸ ਵਾਲੇ ਆਏ ਆ।
ਸਤਿ ਸ਼੍ਰੀ ਅਕਾਲ ਜਨਾਬ। ਸਤਿ ਸ਼੍ਰੀ ਅਕਾਲ ਜੀ। ਹਾਂਜੀ ਜਨਾਬ, ਕੀ ਗੱਲ ਹੋ ਗਈ ਏ?
ਤੇਰਾ ਨਾਂ ਰਘਬੀਰ ਸਿੰਘ ਆ ਪੁੱਤ?
ਹਾਂਜੀ ਹਾਂਜੀ।
ਤੂੰ ਇਹਨਾਂ ਦੀ ਕੁੜੀ ਦੇ ਹੁੰਦੇ ਸੁਣਦੇ ਦੂਜਾ ਵਿਆਹ ਕਰਾਉਣ ਨੂੰ ਫਿਰਦਾ ਵਾ?
ਦੂਜਾ ਵਿਆਹ ਜੀ?
ਹਾਂਜੀ।
ਨਹੀਂ ਜਨਾਬ।
ਕੌਣ ਆਂਦਾ ਭਾਜੀ?
ਜਨਾਬ।
ਉਹ ਲੈ ਕੇ ਆਏ ਇਹਨਾਂ ਨੂੰ।
ਮੈਂ ਆਨੀ ਆ।
ਮਾਸੀ ਜੀ, ਕੀ ਗੱਲ ਹੋ ਗਈ?
ਕਿਹੜਾ ਦੂਜਾ ਵਿਆਹ?
ਕੱਲ ਵਾਂਗੂ ਬੋਲੋ ਨਾ ਮੇਰੇ ਨਾਲ, ਕਿਉਂ ਨਹੀਂ ਬੋਲਦੀਆਂ? ਅੱਜ ਕੋ ਭਲੀਆਂ ਮਾਸਾਂ ਬੜੀਆਂ ਜੋ।
ਹਾਏ ਹਾਏ, ਨਵਾਂ ਵਿਆਹ ਤੇ ਆ ਮੇਰੀ ਧੀ ਦਾ ਹੋਇਆ, ਆ ਵੇਖਾਂ।
ਅੱਛਾ, ਉਹਦਾ ਵਿਖਾ ਡੋਲਾ
ਮੇਰੇ ਭਰਾ ਦਾ ਵਿਆਹ ਹੋਇਆ ਜੀ।
ਜਨਾਬ, ਮੇਰਾ ਵਿਆਹ ਹੋਇਆ ਨਵਾਂ।
ਜਿਹੜਾ ਨਵਾਂ ਵਿਆਹ ਲਿਆ।
ਇੰਨੇ ਗੁੱਸੇ 'ਚ ਪਾਣੀ ਪੀ।
ਚੱਲ ਨੀ, ਚੁੱਪ ਕਰਕੇ ਬਹਿ ਜਾ ਰਮਾਨ ਨਾਲ।
ਮਾਸੀ ਜੀ, ਧੁੱਪ ਬੜੀ ਆ, ਬੀਪੀ ਹਾਈ ਉਹਦੀ।
ਜਾ ਲਿਆ ਡੋਲਾ ਨਵਾਂ ਕੱਢ ਕੇ ਲਿਆ ਬਾਹਰ, ਵਿਖਾਵਾਂ ਮੈਂ।
ਚੱਲ ਆਓ ਭਾਜੀ, ਪੁੱਤ ਵੇਖੋ ਆਣ ਕੇ ਅੰਦਰ ਮੇਰੇ ਕਿਹੜਾ ਡੋਲਾ ਬੈਠਾ, ਵੇਖੋ
ਵੇਖ ਲੋ ਕੌਣ ਆ।
ਲਿਆ ਉਹਨੂੰ ਤਲਾਸ਼ੀ ਇਹਨਾਂ ਦੀ ਹੈ ਕੋਈ ਕੁੜੀ ਹੋਰ ਇਹਨਾਂ ਤੋਂ ਇਲਾਵਾ?
ਵੇਖੋ ਵੇਖੋ।
ਜਨਾਬ, ਇੱਕ ਮਿੰਟ।
ਮੇਰੀ ਵੱਡੀ ਨੂੰਹ ਬਲਜੀਤ ਵਾ, ਮੈਂ ਤਾਂ ਉਹ ਤੋਂ ਬਗੈਰ ਆਉਂਦੀ ਆਉ ਨਹੀਂ ਹੁੰਦੀ, ਇਹ ਤੇ ਜਾਣ ਕੇ ਡਈ ਆ, ਵੇਖੋ ਆਣ ਕੇ ਅੰਦਰ।
ਪੁੱਤ ਇਹਨਾਂ ਕੁੜੀ
ਏਦਾਂ ਦੀ ਕੋਈ ਗੱਲ ਨਹੀਂ ਜੇ।
ਤੁਹਾਡੇ ਤੇ ਇਲਜ਼ਾਮ ਆ ਕਿ ਤੁਸੀਂ ਰਘਬੀਰ ਸਿੰਘ ਦੀ ਪਹਿਲੀ ਘਰਵਾਲੀ ਦੇ ਹੋਣ ਦੇ ਬਾਵਜੂਦ ਦੂਜਾ ਦਾ ਵਿਆਹ ਕਰ ਰਹੇ ਹੋ ਬਿਨਾਂ ਤਲਾਕ ਦਿੱਤੇ ਆ।
ਪੁੱਤ ਅੰਦਰ ਜਾ ਕੇ ਵੇਖ ਲਾ ਪਹਿਲਾਂ ਵੀ ਕਿਹੜਾ ਅੰਦਰ ਮੇਰੇ ਡੋਲਾ ਬੈਠਾ ਵਾ ਤੇ ਫੇਰ ਗੱਲ ਕਰਿਓ।
ਜਨਾਬ, ਮੈਂ ਬਲਜੀਤ ਨੂੰ ਸੱਦ ਕੇ ਲਿਆਉਣਾ ਵਾ।
ਲਿਆ ਬੁਲਾ।
ਬਲਜੀਤ ਨੂੰ ਕੋ ਲਿਆਉਣਾ, ਨਵੀਂ ਨੂੰ ਲਿਆ ਜਿਹੜੀ ਚੂੜੇ ਵਾਲੀ ਲੈ ਕੇ ਬੈਠਾ ਵਾ।
ਭਾਜੀ, ਉਹ ਤੇ ਵੱਡੀ ਭੈਣ ਆ, ਇੰਨਾ ਮੈਨੂੰ ਪਿਆਰ ਕਰਦੀ ਆ।
ਭੈਣ ਜੀ, ਤੂੰ ਅੰਦਰ ਜਾ ਕੇ ਵੇਖ ਲੈ ਕਿਹੜੀ ਚੂੜੇ ਵਾਲੀ ਬੈਠੀ ਆ।
ਘਰ ਦੇ ਅੰਦਰ ਜੋ ਜੋ ਜੀ ਮੌਜੂਦ ਆ ਨਾ, ਉਹ ਸਾਰੇ ਬਾਹਰ ਕੱਢ ਕੇ ਲਿਆ। ਮਿੰਟੋ ਮਿੰਟ ਬਾਹਰ ਲਿਆ।
ਜਨਾਬ, ਅਸੀਂ ਬਿਲਕੁਲ ਸੱਚੇ ਆ। ਮੰਮੀ, ਤੁਸੀਂ ਏਦਾਂ ਕਰੋ, ਤੁਸੀਂ ਜਾਓ ਵੇਖ ਲਓ ਕੌਣ ਵਾ ਅੰਦਰ।
ਜਾਓ ਲੈ ਆਓ, ਜਾਓ ਅਸੀਂ।
ਵੇ ਤੂੰ ਵੇ ਝੂਠ ਨਾ ਮਾਰ ਕਾ, ਇੱਥੇ ਬੈਠੀ ਕੀ ਤਾਂ ਰਾਤ ਰਾਤ ਕਿੱਥੇ ਛੱਡ ਆਇਆ ਉਹਨੂੰ, ਲਿਆ
ਜਾਂ ਬਲਜੀਤ ਨੂੰ ਸੱਦ ਕੇ ਲਿਆਓ।
ਆਹ ਵੇਖਾਂ,
ਵੇ।
ਮਾਸੀ ਜੀ,
ਸਾਡੇ ਇਹਨੂੰ ਕਿੱਥੇ ਆਉਣਾ ਆਵੇ ਬੈਠੀ।
ਆਵੇ ਨਾਲ ਵਾ।
ਨੀ ਦੂਜੇ ਚੂੜੇ ਵਾਲੀ ਲਿਆ ਤੇ ਪਹਿਲੀ ਆ ਨਾ ਇਹਦੀ ਭੈਣ ਲਿਆ ਜਿਹਦਾ ਤਲਾਕ ਹੋਇਆ ਸੀ।
ਹਾਏ ਹਾਏ, ਪਹਿਲੀ ਇਹ ਕਦੋਂ ਕਦੀ ਇਹ ਚੂੜਾ ਤੇ ਇਹਨੇ ਪਾਇਆ ਨਵਾਂ ਤੇ ਪਹਿਲੀ ਕਿੱਥੋਂ ਦੀ ਆ?
ਜਨਾਬ, ਇਹ ਤੁਹਾਨੂੰ ਲੈ ਕੇ ਆਏ ਆ, ਜੀ ਆਇਆਂ ਨੂੰ, ਪਰ ਤੁਸੀਂ ਚਾਹੇ ਨਾ ਆਪ ਚੱਲ ਜਾਓ, ਚਾਹੇ ਮੰਮੀ ਨੂੰ ਬੁਲਾਓ ਅੰਦਰ ਕਿ ਬਲਜੀਤ ਨੂੰ ਆਵਾਜ਼ ਮਾਰ ਕੇ ਲਿਆਵੇ।
ਵੇਖ ਲਓ ਅੰਦਰ ਜਾ ਕੇ।
ਦੁੱਧ ਦਾ ਦੁੱਧ, ਪਾਣੀ ਦਾ ਪਾਣੀ ਹੁਣੇ ਹੋ ਜਾਣਾ ਜੀ।
ਮਾਸੀ ਜੀ, ਤੁਸੀਂ
ਤੁਸੀਂ ਸਾਈਡ ਤੋਂ ਇਧਰ
ਲਓ ਜੀ ਸਾਈਡ ਤੇ।
ਵੱਡੇ ਹੋ, ਮੇਰਾ ਆਖਣ ਦਾ ਫਰਜ਼ ਤੇ ਨਹੀਂ ਬਣਦਾ, ਪਰ ਮਾਸੀ ਜੀ, ਆਹ ਕੀ ਗੱਲ ਹੋਈ ਭਲਾ?
ਆਓ, ਸਾਈਡ ਤੇ ਆਓ। ਇਧਰ ਆ ਕੁੜੀਏ, ਸਾਈਡ ਤੋਂ ਜਾ।
ਦੱਸੂਗੀ ਮੈਂ ਤੁਹਾਨੂੰ ਕੀ
ਚਲੋ ਅੰਦਰ
ਚੱਲ ਵੇਖ ਲਓ
ਗੱਲ ਹੁੰਦੀ ਆ।
ਜਾ ਕੇ ਵੇਖ ਕੇ ਆਓ।
ਅੰਦਰ ਜਾ ਕੇ, ਜਾਓ ਵੇਖੋ, ਜਾਓ
ਆਹੋ।
ਚਲੋ ਤੁਸੀਂ ਨਾਲ ਚਲੋ ਜੀ।
ਨਾਲ ਚੱਲ ਜਾਓ।
ਸਾਰਾ ਚੈੱਕ ਕਰਕੇ ਆ ਕਮਰਾ ਕਮਰਾ ਪੂਰਾ।
ਬਲਜੀਤ।
ਸਤਿ ਸ਼੍ਰੀ ਅਕਾਲ ਮੰਮੀ।
ਸਤਿ ਸ਼੍ਰੀ ਅਕਾਲ ਪੁੱਤ, ਮੈਂ ਆ ਗਈ ਆ, ਪੁਲਿਸ ਲੈ ਕੇ ਆਈ ਆ। ਜੋ ਵੀ ਹੋਈ ਬੀਤੀ ਤੇਰੇ ਨਾਲ ਗੱਲ, ਸੱਚ ਦਾ ਸੱਚ ਕਰ ਦੇ ਉੱਥੇ ਜਾ ਕੇ।
ਠੀਕ ਆ ਮੰਮੀ, ਕੋਈ।
ਚੱਲ ਆ।
ਜਾਓ ਭੈਣ ਜੀ ਤੁਸੀਂ, ਮੈਂ ਨਾ ਤਲਾਸ਼ੀ ਕਰ ਲਾਂ।
ਜਨਾਬ, ਸਾਡੀ ਕੋਈ ਗਲਤੀ ਨਹੀਂ ਕਿ ਮਾਤਾ ਨੂੰ ਵਹਿਮ ਹੋ ਗਿਆ ਵਾ ਕੋਈ।
ਗਿਆ ਅੰਦਰ ਮੁੰਡਾ ਵੇਖਣ, ਤਲਾਸ਼ੀ ਕਰਨ ਗਿਆ ਵਾ।
ਕੋਈ ਨਹੀਂ ਪੁੱਤ, ਵੇਖ ਲਓ, ਚੰਗੀ ਤਰ੍ਹਾਂ ਵੇਖ ਲਿਓ, ਜੇ ਅੰਦਰ ਕੋ ਹੋਊਗਾ ਤਾਂ ਕੁਛ ਨਿਕਲੂਗਾ।
ਜੇ ਕੁਝ ਲੱਭ ਗਿਆ ਨਾ, ਪੁੱਠਿਆਂ ਕਰ ਕਰ ਮੈਂ ਕੁੱਟੂੰਗਾ। ਠੀਕ ਆ।
ਜਨਾਬ, ਜੇ ਲੱਭ ਜੇ ਨਾ ਕੋਈ ਅੰਦਰੋਂ, ਅਸੀਂ ਆਪ ਪੁੱਠੇ ਲੰਮਕੇ, ਜਿੰਨਾ ਮਰਜ਼ੀ ਕੁੱਟ ਲਿਓ ਸਾਨੂੰ।
ਤੇਰਾ ਕਿੰਨਾ ਟਾਈਮ ਆਇਆ ਵਿਆਹ ਇਹਨੂੰ?
ਮੇਰੇ ਨਾਲ ਹੋ ਗਿਆ, ਸੱਤ ਹੋ ਗਿਆ।
ਆ ਬਲਜੀਤ, ਦੁੱਧ ਦਾ ਦੁੱਧ ਤੇ ਪਾਣੀ ਦਾ ਪਾਣੀ ਕਰਕੇ ਵਿਖਾ ਦੇ।
ਦੱਸ, ਮੂੰਹ ਵੱਲ ਕੀ ਵੇਹਨੀ ਆ?
ਹਾਂਜੀ, ਮੇਰੀ ਘਰ ਵਾਲੀ ਆ ਜੀ।
ਕੀ ਨਾਂ ਇਹਦਾ?
ਬਲਜੀਤ ਕੌਰ।
ਹਾਂ ਕੁੜੀਏ।
ਦੀਦੀ, ਦੱਸੋ ਤੁਸੀਂ, ਦੱਸੋ ਦੀਦੀ, ਕਿੰਨਾ ਪਿਆਰ ਕਰਦੇ ਆ ਆਪਾਂ। ਦੱਸੋ ਨਾ ਦੀਦੀ, ਬੋਲੋ ਤੁਸੀਂ ਦੀਦੀ।
ਚੁੱਪ ਕਰ ਪੁੱਤ, ਬੋਲ ਕੁੜੀਏ।
ਜਨਾਬ, ਮੈਨੂੰ ਮਾਫ ਕਰ ਦਿਓ, ਪਰ ਮੇਰੀ ਮੰਮੀ ਨੂੰ ਨਾ ਭੁਲੇਖਾ ਪੈ ਗਿਆ ਵਾ। ਤੁਹਾਡਾ ਟਾਈਮ ਵੇਸਟ ਕੀਤਾ ਵਾ। ਮੇਰੇ ਘਰ ਵਾਲੇ ਨੇ ਕੋਈ ਦੂਜਾ ਵਿਆਹ ਨਹੀਂ ਕਰਾਇਆ।
ਦੱਸੋ ਜੀ।
ਦੱਸੋ, ਗੱਲ ਕਰੋ ਹੁਣ।
ਬਲਜੀਤ।
ਜਦੋਂ ਆਉਂਦੀ ਉਦੋਂ ਸਾਡੀ ਲਾਹ ਫਾਹ ਕਰਕੇ ਜਾਂਦੀ ਹੈ ਸਗੋਂ।
ਹੈਂ ਬਲਜੀਤ, ਐਡੀ ਛੇਤੀ ਮੁੱਕਰ ਗਏ? ਮੈਨੂੰ ਤਾਂ ਪਰਸੋਂ ਫੋਨ ਲਾਇਆ, ਮੈਂ ਤਾਂ ਰੋ ਰੋ ਮਰ ਗਈ। ਤੂੰ ਹਾਂ ਇਦਾਂ ਦੀਆਂ ਗੱਲਾਂ ਨਾ ਕਰ।
ਲੱਭਾ ਕੋਈ ਅੰਦਰੋਂ?
ਦੱਸ ਹੁਣ।
ਨਹੀਂ ਕੋਈ ਵੀ ਲੱਭਾ।
ਲਓ ਵੇਖ ਲਓ ਜਨਾਬ।
ਦੱਸੋ ਜੀ ਹੁਣ।
ਪੱਤਾ ਪੱਤਾ ਫੋਲ ਲਿਆ ਅੰਦਰੋਂ।
ਉੱਤੇ ਵੇਖਣਾ, ਚੁਬਾਰੇ ਤੇ ਹੋ ਕੇ ਆਉਣਾ ਸੀ।
ਮੈਂ ਸਾਹਿਬ ਬਾਥਰੂਮ ਵੀ ਕੋਈ ਨਹੀਂ ਛੱਡਿਆ, ਸਾਰਾ ਕੋਠਾ ਫੋਲ ਕੇ ਆਇਆ ਉੱਤੋਂ। ਇਹਨਾਂ ਦੀ ਬਾਰੀ ਵੀ ਕੋਈ ਨਹੀਂ ਛੱਡੀ।
ਉਹ ਜੀਂਦਾ ਜਾਗਦਾ ਜੀ ਆ, ਕੋਈ ਹੋਊਗਾ ਘਰ ਦੇ ਵਿੱਚ ਫੇਰ ਹੀ ਆ, ਕੋਈ ਸੂਈ ਥੋੜੀ ਨਾ ਵਾ ਜਿਹੜੀ ਗਵਾਚ ਜਾਣੀ ਆ।
ਮਾਤਾ, ਤੂੰ ਤਾਂ ਪੁਲਿਸ ਵਾਲਿਆਂ ਨੂੰ ਵਿਹਲਾ ਸਮਝਿਆ ਵਾ।
ਪੁੱਤ, ਮੈਂ ਵੇਹਲਾ ਨਹੀਂ ਸਮਝਿਆ, ਮੈਂ ਸਹੀ ਤਰੀਕੇ ਨਾਲ ਲੈ ਕੇ ਆਈ। ਦੱਸ ਬਲਜੀਤ, ਦੱਸ।
ਮਾਸੀ ਜੀ, ਮੈਂ ਵੀ ਤੁਹਾਡੀ ਧੀ ਆ। ਤੁਸੀਂ ਇਹ ਚੰਗਾ ਥੋੜਾ ਕਰਨ ਡੇ। ਕਿੰਨਾ ਹੀ ਭੈਣਾਂ ਭੈਣਾਂ ਪਿਆਰ ਕਰਦੀਆਂ ਵਾ ਆਪਸ ਵਿੱਚ।
ਤੁਸੀਂ ਤੇ ਸਾਡੇ ਵਿੱਚ ਫੁੱਟ ਪਾਉਂਦੇ ਹੋਣ ਕੇ ਤੁਸੀਂ।
ਪੁੱਤ, ਸਹੀ ਸਹੀ ਮੈਂ ਗੱਲ ਦੱਸੀ ਆ, ਮੈਂ ਝੂਠ ਨਹੀਂ ਬੋਲਿਆ।
ਭੈਣ ਜੀ, ਅਸੀਂ ਮਾਵਾਂ ਧੀਆਂ ਬਣ ਕੇ ਰਹਿਣ ਡੀਆਂ, ਬੜਾ ਸੋਹਣਾ ਮੇਰਾ ਘਰ ਹੱਸਦਾ ਵਸਦਾ ਵਾ, ਪਰ ਤੂੰ ਐਵੇਂ ਜਾਣ ਜਾਣ ਕੇ ਉਹ ਘਰ ਵਿੱਚ ਅੱਡੇ ਫਾਹੀਆਂ ਲੈਨੀ ਆ।
ਦੱਸ ਬਲਜੀਤ, ਤੈਨੂੰ ਕਾਹਦੀਆਂ ਧਮਕੀਆਂ ਦਿੱਤੀਆਂ ਇਹਨਾਂ ਨੇ ਜਿਹੜੀ ਮੁੱਕਣ ਡਈ ਹੁਣ?
ਮੰਮੀ, ਤੇਰੇ ਅਗਾੜੀ ਹੱਥ ਜੋੜੇ, ਤੂੰ ਇੱਥੋਂ ਚੱਲ ਜਾ। ਉਹਨੇ ਕੋਈ ਵਿਆਹ ਨਹੀਂ ਕਰਾਇਆ ਹੈਗਾ।
ਪੁੱਤ, ਮੈਂ ਤੇਰੀ ਮਾਂ ਵਾਂ।
ਮਾਸੀ ਜੀ।
ਜਨਾਬ।
ਵੇਖੋ।
ਹਾਏ, ਮੇਰਾ ਗਲਾ ਬਹਿ ਗਿਆ।
ਜਾਂਦੇ ਜੀ ਹੁਣ।
ਉਹ ਜਨਾਬ।
ਤੁਸੀਂ ਲੈ ਕੇ ਜਾਓ।
ਜਨਾਬ, ਮਾਤਾ ਝੂਠ ਬੋਲਦੀ ਆ, ਇਹ ਸਾਰੇ
ਹਾਏ ਵੇ ਪੁੱਤ, ਮੈਂ ਨਹੀਂ ਝੂਠ ਬੋਲਿਆ, ਮੇਰੀ ਧੀ ਆ।
ਗੁੰਮਰਾਹ ਕੀਤਾ ਜੇ।
ਮਾਤਾ, ਤੂੰ ਤਾਂ ਪੁਲਿਸ ਵਾਲਿਆਂ ਨੂੰ ਵਿਹਲਾ ਹੀ ਸਮਝਿਆ ਕਿ ਹਾਂ ਵੀ ਮੂੰਹ ਚੁੱਕਿਆ ਇੱਧਰ ਨੂੰ ਤੁਰ ਪਏ, ਮੂੰਹ ਚੁੱਕਿਆ ਇੱਧਰ ਨੂੰ ਤੁਰ ਪਏ। ਸਾਨੂੰ ਹੋਰ 36 ਕੰਮ ਨੇ।
ਮਾਸੀ ਜੀ, ਆ ਜਾਓ, ਤੁਹਾਨੂੰ ਚਾਹ ਪਾਣੀ ਪਿਆ ਲਈਏ। ਤੁਸੀਂ ਧੁੱਪੇ ਖਲੋਤੇ ਨਾਲੇ ਖਪਣ ਡੇ ਜੀ ਆਪ।
ਚੱਲ ਆ ਰਹੀ ਆ ਮਾਤਾ, ਚਲਾ।
ਵਿਚਾਰਿਆਂ ਵੀਰਾਂ ਨੂੰ ਪਰੇਸ਼ਾਨ ਕੀਤਾ।
ਨਹੀਂ ਜਨਾਬ, ਕਿਉਂ ਰਹਿਣ ਦਿਓ ਇੱਥੇ ਹੀ।
ਕਿਉਂ ਕਿਹਦਾ ਹਾਸਾ ਵਾ ਘਰ ਲੱਗੀਆਂ ਜਾਣ, ਚੱਲ।
ਨਹੀਂ ਜਨਾਬ, ਰਹਿਣ ਦਿਓ ਇੱਥੇ ਹੀ ਇਹਨਾਂ ਨੂੰ।
ਕੋਈ ਨਹੀਂ, ਚਾਹ ਪਾਣੀ
ਚਾਹ ਪਾਣੀ ਪਿਆ ਦਿਓ, ਤੁਸੀਂ ਭਾਈ ਚਾਹ ਪੀ ਕੇ ਚੱਲ ਜਿਓ।
ਮੇਰੀ ਗੱਲ
ਨਹੀਂ, ਠੀਕ ਆ, ਫਿਰ ਕਿਤੇ ਪੀਓ ਚਾਹ।
ਠੀਕ ਹੈ, ਮਿਹਰਬਾਨੀ ਤੁਹਾਡੀ ਜੀ।
ਚੰਗਾ ਭਰਾ, ਚੰਗਾ ਲੱਗੀ ਇਹਨੂੰ।
ਮੇਰੀ ਗੱਲ ਸੁਣੋ, ਮੇਰੀ ਮੰਮੀ ਨੂੰ ਮਾਫ ਕਰ ਦਿਓ। ਇਹਨਾਂ ਦਾ ਬਲੱਡ ਪ੍ਰੈਸ਼ਰ ਵੱਧ ਜਾਂਦਾ, ਇਹਨਾਂ ਨੂੰ ਪਤਾ ਨਹੀਂ ਲੱਗਦਾ ਹੈਗਾ।
ਇਹਦਾ ਇਲਾਜ ਲੂਜ ਕਰਾਓ ਦਿਮਾਗ ਦਾ ਵੀ ਨਾਲ, ਕਹਿੰਦਾ ਬਲੱਡ ਪ੍ਰੈਸ਼ਰ ਹੀ ਵੱਧਦਾ ਇਹਦਾ।
ਕੋਈ ਨਹੀਂ ਭਾਜੀ, ਕਰਾਉਣੇ ਇਲਾਜ ਵੀ ਇਹਨਾਂ ਦਾ ਅਸੀਂ।
ਝੂਠੇ ਦੋਸ਼ ਨਹੀਂ ਲਾਉਣੇ ਚਾਹੀਦੇ ਇਦਾਂ ਦੇ।
ਕੀ ਕਰ ਲਿਆ ਪੁਲਿਸ ਸੱਦ ਕੇ?
ਮਾਤਾ, ਤੇਰੀ ਕੁੜੀ ਮੁੱਕਰ ਗਈ ਓ, ਹੁਣ ਕੀ ਕਰ ਲੇਂਗੀ? ਜਿੰਨੀ ਤੇਰੀ ਮਾਤਾ ਉਮਰ ਵਾ ਨਾ, ਰੱਬ ਦਾ ਨਾਂ ਜਪਿਆ ਕਰ ਘਰ ਬਹਿ ਕੇ।
ਬਾਕੀ ਭੈਣ ਜੀ, ਕੱਚੀਆਂ ਗੋਲੀਆਂ ਨਹੀਂ ਖੇਡੀਆਂ, ਪੱਕੇ ਹੀ ਕੰਮ ਕੀਤੇ ਆ।
ਹਾਂ, ਪਜਲ ਹੁਣ ਆ ਗਈ ਇੱਥੇ ਸਾਡੇ ਕੋਲ।
ਬਲਜੀਤ, ਕਰਾਤੀ ਨਾ ਮੇਰੀ ਬੇਇੱਜ਼ਤੀ, ਹੋਰ ਕਰਵਾਉਣੀ ਸੀ? ਜੇ 2 ਮਿੰਟ ਬਿਆਨ ਦੇ ਦਿੰਦੀ ਤੇ ਕੀ ਤੇਰਾ ਘਸ ਜਾਣਾ ਸੀ? ਹੈਂ, ਤੂੰ ਮੇਰੇ ਲਈ ਮਰ ਗਈ, ਮੈਂ ਤੇਰੇ ਲਈ ਮਰ ਗਈ ਹੁਣ।
ਮੰਮੀ, ਮੈਨੂੰ ਮਾਫ ਕਰ ਦੇ, ਮੇਰਾ ਕੋਈ ਕਸੂਰ ਨਹੀਂ ਆ।
ਕਾਹਤੋਂ ਤੈਨੂੰ ਮਾਫ ਕਰਾਂ? ਮੇਰਾ ਤੇ ਨੱਕ ਵਢਾਤਾ ਨਾ। ਹੁਣ ਨਾ ਮੇਰੇ ਘਰ ਵੜੀਂ ਤੇ ਨਾ ਮੈਂ ਤੇਰੇ ਘਰ ਵੜਦੀ ਆ।
ਮੰਮੀ, ਏਦਾਂ ਨਾ ਕਹਿ।
ਕੰਮ ਕਰ।
ਮੰਮੀ।
ਗੱਲ ਸੁਣ ਮੇਰੀ ਧੀ, ਬਹੁਤ ਚੰਗਾ ਕੀਤਾ ਆ ਜਿਹੜਾ ਤੂੰ ਆਪਣਾ ਘਰ ਸਾਂਭਿਆ। ਜੇ ਤੂੰ ਰਘਬੀਰ ਨੂੰ ਜੇਲ੍ਹ ਕਰਾ ਦਿੰਦੀ ਨਾ, ਤੇ ਮੈਂ ਤੇਰੀ ਇੱਥੇ ਰੋਜ਼ ਤੈਨੂੰ ਜੇਲ੍ਹ ਵਿਖਾਲਿਆ ਕਰਨੀ ਸੀ।
ਮੰਮੀ, ਏਦਾਂ ਕਰਕੇ ਤੁਹਾਨੂੰ ਕੀ ਮਿਲ ਗਿਆ?
ਤੇ ਤੈਨੂੰ ਕੀ ਮਿਲ ਗਿਆ? ਤੇਰੀ ਮਾਂ ਨੂੰ ਕੀ ਮਿਲ ਗਿਆ ਪੁਲਿਸ ਲਿਆ ਕੇ? ਦੱਸ ਪਹਿਲਾਂ ਮੈਨੂੰ। ਤੂੰ ਜੋ ਫੋਨ ਤੇ ਗੱਲਾਂ ਕਰਦੀ, ਕਿਉਂ ਕਰਦੀ ਆ? ਆ ਕਿੰਨਾ ਉਹ ਗੱਲ ਕੰਜਰ ਕੜੀ ਪਾਈ ਤੁਸੀਂ।
ਮੇਰੀ ਮੰਮੀ ਤੇ ਸੱਚੀ ਪੁਲਿਸ ਲੈ ਕੇ ਆਈ ਆ, ਉਹਦੀ ਧੀ ਦੀ ਜ਼ਿੰਦਗੀ ਬਰਬਾਦ ਹੋਣ ਡਈ।
ਕਿਤੇ ਬਰਬਾਦ ਨਹੀਂ ਹੋਈ।
ਕੀ ਤੇਰੀ ਜ਼ਿੰਦਗੀ ਬਰਬਾਦ ਹੋ ਗਈ ਆ?
ਜ਼ਿੰਦਗੀ ਬਰਬਾਦ ਹੁੰਦੀ ਹੈ, ਸਗੋਂ ਤੈਨੂੰ ਸੁੱਖ ਮਿਲਣ ਡਿਆ ਘਰ ਦੇ ਵਿੱਚ ਰਹਿਣ ਤੇ ਇੱਥੇ, ਹੋਰ ਤੈਨੂੰ ਕੀ ਚਾਹੀਦਾ ਵਾ?
ਨਾਲੇ ਮੈਂ ਉਹਨਾਂ ਦੇ ਸਾਹਮਣੇ ਜੱਫੀ ਪਾਈ ਸੀ, ਏਦਾਂ ਏਦਾਂ ਕਰਕੇ ਬਾਹਾਂ ਮਾਰਦੀ ਹਾਂ। ਮਾਰ ਲਾ ਬਾਹਾਂ ਹੁਣ।
ਕੋਈ ਗੱਲ ਨਹੀਂ, ਜਿੱਦਾਂ ਤੁਹਾਡੇ ਨਾਲ ਏਦਾਂ ਹੋ ਗਈ ਨਾ, ਫੇਰ ਮੈਂ ਤੁਹਾਡੇ ਨਾਲ ਗੱਲ ਕਰੂੰਗੀ। ਤੁਹਾਨੂੰ ਹੁਣ ਆਵਾਜ਼ ਤਲਵਾਰਾਂ ਆਉਂਦੀਆਂ ਨਾ।
ਭੈਣ ਹੀ
ਕੋਈ ਗੱਲ ਨਹੀਂ ਬੀਬੀ, ਧੀ ਬਣ ਕੇ ਨਾ ਧੀਆਂ ਵਾਂਗੂ ਜਾ ਕੇ ਨਾ ਤੇ ਰਸੋਈ 'ਚ ਕੰਮ ਕਰ, ਜਿਹੜਾ ਤੇਰਾ ਕੰਮ ਕਰਨ ਵਾਲਾ ਵਾ।
ਹਾਂ।
ਚਲੋ ਮੰਮੀ, ਚੱਲੀਏ ਅੰਦਰ ਆਪਾਂ ਵੀ।
ਹੱਦ ਹੋ ਗਈ ਆ।
ਸਾੜਤਾ ਇਹਨੇ।
ਇਹ ਤੋਂ ਇਲਾਵਾ ਤੁਸੀਂ ਹੋਰ ਕੋਈ ਸੋਚਣੀ ਵੀ ਨਹੀਂ ਚੀਜ਼।
ਜਿਹੜਾ ਕੰਮ ਦਾ ਨਾ ਪਤਾ ਲੱਗੂ ਨਾ ਤੇ ਦੱਸ ਦਿਓ, ਆਪਾਂ ਦੱਸ ਦਾਂਗੇ ਆਣ ਕੇ। ਚਲੋ, ਧੁੱਪ ਬੜੀ ਆ।
ਕੋਈ ਨਿਕਲਿਆ ਵਿੱਚੋਂ? ਮਾਂ ਨੂੰ ਦੱਸ ਕੇ ਨਾਲੇ ਮਾਂ ਦੀ ਬੇਇੱਜ਼ਤੀ ਕਰਾ ਕੇ ਘਲਾਇਆ ਤੂੰ, ਨਾਲੇ ਪੁਲਿਸ ਵਾਲੇ ਬੇਇੱਜ਼ਤੀ ਕਰਕੇ ਗਏ, ਨਾਲੇ ਸਾਥੋਂ ਲਾਹ ਫਾਹ ਕਰਵਾ ਕੇ ਗਈ। ਇਹੋ ਜੇ ਤੂੰ ਚੁੱਪ ਰਹਿੰਦੀ ਤੇ ਇੰਨਾ ਕੁਛ ਹੁੰਦਾ ਨਾ।
ਮੰਮੀ ਜੀ, ਆ ਜਾਓ।
ਚੱਲ ਉੱਥੇ ਜਾ ਕੇ ਤੇ ਰਸੋਈ 'ਚ ਕੰਮ ਕਰ। ਕਿੱਦਾਂ ਮੜੇ ਵਾਂਗੂ ਆਕੜ ਗਈ ਆ, ਮਰੀ ਨਾ ਧੁੱਪੇ ਹੁਣ।
ਮੇਰੇ ਹੱਥਾਂ ਚੋਂ ਤਾਂ ਸਾਰਾ ਕੁਝ ਹੀ ਨਿਕਲ ਗਿਆ। ਪਹਿਲਾਂ ਰਘਬੀਰ ਨੇ ਵਿਆਹ ਕਰਾ ਲਿਆ, ਹੁਣ ਮੇਰੀ ਮੰਮੀ ਵੀ ਮੈਨੂੰ ਮਿਲਣ ਨਹੀਂ ਆਊਗੀ। ਹਾਏ ਰੱਬਾ, ਮੈਂ ਕੀ ਕਰਾਂ?
ਸ਼ੁਕਰ ਆ ਮੰਮੀ, ਆਪਾਂ ਬਚ ਗਏ, ਜਿਹੜਾ ਤੁਸੀਂ ਆਹ ਆਈਡੀਆ ਲਾ ਲਿਆ। ਮੈਂ ਮੰਨ ਗਈ ਤੁਹਾਡੇ ਦਿਮਾਗ ਨੂੰ।
ਹਾਏ, ਜਿੱਦਾਂ ਡਰਾਵੇ ਦੇ ਕੇ ਗਈ ਆ ਗੁਰਮੀਤ, ਜੇ ਪੁਲਿਸ ਲੈ ਆਈ ਤੇ ਫੇਰ ਕੀ ਬਣੂਗਾ?
ਮੰਮੀ, ਸੋਚਣ ਤੇ ਮੈਂ ਵੀ ਇਹੋ ਮਨੋ ਮਨ ਡਈ ਹਾਂ, ਪਰ ਮੈਂ ਤੁਹਾਨੂੰ ਆਖਿਆ ਨਹੀਂ ਵੀ ਮੰਮੀ ਨੇ ਆਖਣਾ ਵਾ ਵੀ ਹੁਣ ਇਹ ਡਰਦੀ ਫਿਰਦੀ ਓ। ਸੱਚੀ ਮੰਮੀ, ਜਿੱਦਾਂ ਦੀਆਂ ਧਮਕੀਆਂ ਦਿੱਤੀਆਂ, ਡਰ ਵਾਕਿਆ ਮੈਨੂੰ ਵੀ ਲੱਗਣ ਡਿਆ ਈ।
ਨਾਲੇ ਨਾ ਰਘਬੀਰ, ਇਹੋ ਜਿਹੇ ਬੰਦੇ ਦਾ ਪਤਾ ਨਹੀਂ ਹੁੰਦਾ। ਉਹ ਗੱਲ ਜਾਂਦੀ ਜਾਂਦੀ ਦਰਖਾਸਤ ਦੇ ਜੇ ਤਾਂ ਪੁਲਿਸ ਵਾਲੇ ਸਾਡੇ ਸਿਰ ਤੇ ਜਾਣ ਕੇ ਚੜ੍ਹ ਜਾਣ, ਅਸੀਂ ਫਿਰ ਕੀ ਕਰਾਂਗੇ? ਏਦਾਂ ਕਰ, ਤੂੰ ਅਮਨ ਨੂੰ ਨਾ ਉਹਦੇ ਪੇਕੇ ਛੱਡ ਆ।
ਮੰਮੀ ਸਹੀ ਗੱਲ ਕਹਿੰਦੀ ਆ।
ਉਹ ਨਹੀਂ ਯਾਰ, ਕਿਉਂ ਤੁਸੀਂ ਡਰਦੇ ਜੇ? ਕੁਝ ਨਹੀਂ ਹੁੰਦਾ।
ਨਹੀਂ ਰਘਵੀਰ, ਜੇ ਪੁਲਿਸ ਲੈ ਵੀ ਆਊਗੀ ਤੇ ਜੇ ਤਲਾਸ਼ੀ ਕਰਨਗੇ ਤੇ ਜੇ ਕੋਈ ਲੱਭੂਗਾ ਨਾ, ਫੇਰ ਕੀ ਕਰ ਲੈਣਗੇ?
ਆ ਮੰਮੀ ਦੀ ਗੱਲ ਸਿਆਣੀ ਆ, ਫਿਰ ਵੀ ਸਿਆਣਾ ਬੰਦਾ ਘਰ 'ਚ ਸਿਆਣੀ ਗੱਲ ਕਰਦਾ ਹੁੰਦਾ।
ਕਾਕਾ, ਮੇਰੇ ਆਖੇ ਲੱਗ ਜਾ ਤੂੰ।
ਚਲੋ ਮੰਮੀ, ਜੇ ਤੁਸੀਂ ਆਂਦੇ ਤੇ ਮੈਂ ਛੱਡ ਆਉਣਾ ਵਾ, ਕੋਈ ਗੱਲ ਨਹੀਂ।
ਆਹੋ, ਜਿੱਦਾਂ ਉਹ ਬੋਲ ਕੇ ਗਈ ਉਹਦਾ ਪਤਾ ਵਾ।
ਨਹੀਂ, ਗੱਲ ਤਾਂ ਸਹੀ ਆ।
ਆਹੋ।
ਨਾਲੇ ਮੰਮੀ, ਇਹੋ ਜਿਹਾ ਕੰਮ ਅਸੀਂ ਤਾਂ ਨਾ ਕਰੀਏ ਜੇ ਸਾਡੇ ਘਰ ਉੱਥੇ ਕੋਈ ਗਿਆ ਗੱਲ ਦਾ ਪੜਦਾ ਹੋਵੇ। ਪਤਾ ਤੇ ਸਾਰਿਆਂ ਨੂੰ ਸਾਰੀਆਂ ਗੱਲਾਂ ਦਾ ਹੈਗਾ ਵਾ।
ਉਹ ਭਾਵੇਂ ਪਤਾ ਹੈਗਾ ਵੀ ਆ, ਪਰ ਮੌਕਾ ਸਾਂਭਣਾ ਚਾਹੀਦਾ।
ਆਹੋ।
ਆਹੋ।
ਤੁਸੀਂ ਉਹ ਗੱਲ ਵੀ ਤਾਂ ਨਿਆਣਿਆਂ ਵਾਲੀਆਂ ਗੱਲਾਂ ਨਾ ਕਰੋ, ਆਪਣਾ ਮੌਕਾ ਸਾਂਭਿਆ ਹੋਊਗਾ, ਫਿਰ ਤੁਰ ਕੇ ਚੱਲ ਜਾਣਗੇ ਤੇ ਚੱਲ ਜਾਣ। ਜਦੋਂ ਉਹਨੂੰ ਲੱਭਾ ਨਾ ਕੋ ਤਾਂ ਫਿਰ ਤੁਰ ਕੇ ਚਲੀ ਜਾਣਾ ਵਾ।
ਆਹੋ, ਫਿਰ ਕੋਈ ਗੱਲ ਵੀ ਨਹੀਂ ਹੈਗੀ। ਆਪਾਂ ਇਹ ਆਕੜਨ ਵਾਲੇ ਤੇ ਬਣਾਂਗੇ ਉਹਨਾਂ ਦੇ ਗਾੜੀ ਵੀ ਸਾਡੇ ਘਰ ਕਿਹੜਾ ਕੋਈ ਹੈਗਾ।
ਚਲੋ ਠੀਕ ਆ ਫਿਰ ਕੋਈ ਨਹੀਂ, ਮੈਂ ਛੱਡ ਆਉਣਾ।
ਆਹੋ, ਛੱਡਿਆ ਫਿਰ ਲੈ ਆਵਾਂਗੇ। ਮੈਂ ਤਾਂ ਪੁੱਤ ਦਿਮਾਗ ਤੋਂ ਕੰਮ ਲਿਆ ਵੀ ਆਹ ਜਿਹੜੀ ਕੱਲ ਆਈ ਹੈ, ਡਰਾਵਾ ਦੇ ਕੇ ਗਈ ਆ, ਤੇ ਇਹ ਕੀ ਪਤਾ ਨਾ ਹੋਵੇ ਵੀ ਪੁਲਿਸ ਲੈ ਆਵੇ। ਮੈਂ ਤਾਂ ਤਾਂ ਹੀ ਅਮਨ ਨੂੰ ਘੱਲ ਦਿੱਤਾ ਵੀ ਉਹ ਗੱਲ ਨਾ ਅਮਨ ਨੂੰ ਇੱਥੇ ਵੇਖ ਕੇ ਤੁਹਾਨੂੰ ਸਾਰਿਆਂ ਨੂੰ ਚੁੱਕ ਕੇ ਹੀ ਨਾ ਲੈ ਜਾਣ।
ਸਹੀ ਗੱਲ ਆ ਮੰਮੀ ਜੀ, ਆਪਾਂ ਤੇ ਬੁਰੇ ਫਸ ਜਾਣਾ ਸੀ। ਮੈਨੂੰ ਉਦਾਂ ਵੀ ਨਾ ਮੰਮੀ ਮੱਛਰ ਤੋਂ ਬੜਾ ਡਰ ਲੱਗਦਾ, ਤੇ ਜੇ ਲੈ ਜਾਂਦੇ ਤੇ ਮੱਛਰ ਵਾਕਿਆ ਬੜਾ ਲੜਨਾ ਸੀ। ਸੁਣਿਆ ਨਾ ਮੰਮੀ, ਫੋਨਾਂ 'ਚ ਵੀ ਵੇਖੀਦਾ ਵਾ।
ਉਹ ਤਾਂ ਫਿਰ ਲੜਨਾ ਸੀ ਜੇ ਤੈਨੂੰ ਖੜਦੇ ਤਾਂ ਸਾਰਿਆਂ ਨੂੰ ਖੜਨਾ, ਅਸੀਂ ਵੀ ਤੇ ਜਾਣਾ ਹੀ।
ਉਹ ਨਾ ਮੰਮੀ, ਵਧੀਆ ਹੀ ਹੋਇਆ ਮੰਮੀ ਜਿਹੜਾ ਆਪਾਂ ਸਾਰਿਆਂ ਨੇ ਡਰਾ ਲਿਆ ਏ, ਨਹੀਂ ਤੇ ਉਹਨੇ ਆਪਣੀ ਮਾਂ ਦੇ ਹੁੰਦਿਆਂ ਤਾੜ ਤਾੜ ਬੋਲਣਾ ਸੀ। ਤੇ ਜੇਲ੍ਹ 'ਚ ਤੇ ਮੱਛਰ ਵੀ ਬੜਾ ਖਾਂਦਾ ਜੇ ਆਪਾਂ ਨੂੰ ਲੈ ਜਾਂਦੇ ਸਾਰਿਆਂ ਨੂੰ। ਇੰਨੀ ਵਿਸ ਘੋਲਦੀ ਆ ਮੰਮੀ, ਜਦੋਂ ਮੈਂ ਫੋਕੇ ਜੇ ਪਲਾਲ ਕਰਾਂ ਨਾ, ਮੇਰਾ ਕਿਹੜਾ ਜੀ ਕਰਦਾ ਸੀ ਇਹਨੂੰ ਹੱਥ ਲਾਉਣ ਨੂੰ ਦੀਦੀ ਨੂੰ। ਐਦਾਂ ਐਦਾਂ ਗਾਈ ਵਾਂਗੂ ਮੰਮੀ ਛੜੀਆਂ ਮਾਰੇ, ਜਿਵੇਂ ਗਾਈ ਛੜੀਆਂ ਮਾਰਦੀ। ਸੱਚੀ ਮੈਂ ਤੇ ਕਮਾਲ ਮੰਨ ਗਈ। ਪੂਰੀ
ਗੁੱਸੇ 'ਚ ਤਾਂ ਲਾਲੋ ਲਾਲ ਹੋਈ ਸੀ ਉਹ, ਤਾਂ ਪਤਾ ਨਹੀਂ ਕਿੱਦਾਂ ਉਹ ਗੱਲ ਉਹਦੀ ਚੁੱਪ ਰਹਿ ਗਈ ਆ, ਨਹੀਂ ਤਾਂ ਹੁਣ ਤਾਂ ਬੋਲਣਾ ਸੀ ਜਿੱਦਾਂ ਮਾਂ ਦੀ ਸ਼ਹਿ ਮਿਲਣ ਡਈ ਸੀ ਇਹਨੂੰ। ਸ਼ੁਕਰ ਕਰੋ ਬਚ ਗਏ ਆ।
ਵੀਰ ਦੇ ਛਿੱਤਰਾਂ ਤੋਂ ਡਰਦੀ ਮਾਰੀ ਨਹੀਂ ਬੋਲੀ।
ਆਹੋ, ਇਹ ਵੀ ਗੱਲ ਹੈ ਵਾ।
ਡਰਦੀ ਆ।
ਸਹੀ ਗੱਲ ਆ, ਸਾਨੂੰ ਨਹੀਂ ਜਾਣਦੀ ਕਿਸੇ ਨੂੰ। ਤੇਰੇ ਤੇ ਮੰਮੀ ਉਹਨੇ ਖਿਲਾਫ ਬੋਲਣਾ ਹੀ ਬੋਲਣਾ ਸੀ। ਉਹਨੇ ਤੇ ਮੇਰੀ ਇੱਕ ਇੱਕ ਗੱਲ ਨਹੀਂ ਸੀ ਛੱਡਣੀ, ਦੁਨੀਆ ਵਧਾ ਵਧਾ ਕੇ ਦੱਸਣੀਆਂ ਸੀ।
ਉਹ ਚਲੋ ਦਫਾ ਕਰੋ ਉਹਨੂੰ, ਹੁਣ ਜਿਹੜਾ ਕੰਮ ਨਾ ਇਹ ਹੋ ਗਿਆ ਵਾ, ਜਾਨ ਬਚ ਗਈ, ਸ਼ੁਕਰ ਕਰੋ।
ਸ਼ੁਕਰ ਕਰੋ।
ਚਲੋ ਇਹ ਬਥੇਰਾ ਵਾ।
ਜਾਨ ਤੇ ਬਚ ਗਈ ਆ, ਪਰ ਭਾਜੀ ਤੁਸੀਂ ਏਦਾਂ ਕਰੋ, ਹੁਣ ਜਾ ਕੇ ਤੇ ਅਮਨ ਨੂੰ ਲਿਆਓ, ਤਿਆਰ ਹੋ ਤੁਸੀਂ।
ਮੈਂ ਨਾ ਦਿਹਾੜੀ ਵੇਖ ਲਿਆ ਕਿਤੇ ਮਾਤਾ ਫੇਰ ਨਾ ਪੁਲਿਸ ਲੈ ਆਵੇ।
ਹਾਂ, ਹੁਣ ਕਿੱਥੇ ਆਉਣ ਵਾਲੇ ਹੁਣ ਤੇ
ਹੁਣ ਤਾਂ ਉਹਨੇ ਆਪ ਕਹਿਤਾ ਵੀ ਮੇਰੇ ਘਰ ਵੜੀ ਨਾ, ਤੇ ਫੇਰ ਉਹ ਕਿੱਦਾਂ ਆਊਗੀ?
ਕੁਸਕਣਾ ਹੁਣ ਤੇ, ਹੁਣ ਤੇ ਰਿਸ਼ਤੇ ਨਾਤੇ ਤੋੜ ਗਈ ਆ, ਭੁੱਲ ਜਾਓ ਤੁਸੀਂ।
ਚਲੋ ਠੀਕ ਆ ਫਿਰ, ਮੈਂ ਮੰਮੀ ਨਹਾ ਧੋ ਲਵਾਂ ਤੇ ਮੇਰਾ ਕੱਪੜੇ ਪ੍ਰੈਸ ਕਰ ਦਿਓ ਤੁਸੀਂ।
ਕੋਈ ਨਹੀਂ, ਕਰ ਦਿੰਨੀ ਆ।
ਮੰਮੀ, ਉਲਟਾ ਪੁਲਿਸ ਵਾਲੇ
ਵੇਖ। ਵੇ ਇੰਨੀ ਸ਼ਰਮ ਨਹੀਂ ਮਾਂ ਨੂੰ ਆਉਂਦੀ ਵੀ ਮੇਰੀ ਧੀ ਨੂੰ ਲੰਗਰ ਖਵਾਲਣ ਡਏ, ਅੰਤਰੀ ਸੰਢ ਵਾਂਗੂ ਫਿੱਟੀ ਆ, ਆਰਾਮ ਨਾਲ ਰੱਖਿਆ ਘਰ, ਲੀੜਾ ਲੱਤਾ ਹਰ ਇੱਕ ਚੀਜ਼ ਮਿਲਣ ਡਈ ਆ, ਤੇ ਤਾਂ ਵੀ ਵੇਖ ਕੇ ਅਗਲੀ ਪੁਲਿਸ ਲੈ ਕੇ ਆ ਗਈ। ਉਹਦੀ ਹਿੰਮਤ ਵੇਖ ਤੂੰ ਉਹਦੀ।
ਹਿੰਮਤ ਵੇ ਮੰਮੀ, ਆਪਣੀ ਕਮੀ ਮਹਿਸੂਸ ਹੀ ਨਹੀਂ ਹੁੰਦੀ ਉਹਨੂੰ।
ਅੱਗੇ ਤੇ ਤੂੰ ਮਿਲਣ ਗਿਲਣ ਨਹੀਂ ਹੁਣ ਉਹ ਗੱਲ ਆਉਣੋਂ ਜਾਣੋਂ ਵੀ ਗਈ ਨਾ।
ਸਹੀ ਗੱਲ ਆ।
ਆਹੋ, ਬੈਠੀ ਰਹਿ ਹੁਣ ਤੂੰ ਉੱਥੇ ਰੋਂਦੀ ਰਹਿ, ਇਹ ਇੱਥੇ ਰੋਂਦੀ ਰਵੇ, ਪਤਾ ਫੇਰ ਹੀ ਲੱਗਣਾ ਇਹਨੂੰ।
ਚੰਗਾ ਹੀ ਹੋਇਆ।
ਪੁਲਿਸ ਵਾਲੇ ਜਾਂਦੇ ਜਾਂਦੇ ਕਹੇਗਾ ਇਹ ਤੇ ਪਾਗਲ ਵਾ।
ਆਹੋ।
ਇਹਦੀ ਕਿਹੜੀ ਗੱਲ ਦਾ ਯਕੀਨ
ਜੋ
ਹੈ ਹੀ ਪਾਗਲ, ਬੋਲਣ ਲੱਗੀ ਵੇਖਦੀ ਕੋਹ।
ਕਹਿੰਦੀ ਹੈ ਨਹੀਂ ਆ।
ਉਹਨੂੰ ਇੰਨੀ ਸ਼ਰਮ ਨਹੀਂ, ਕੁੜਮਾਂ ਜਰਮਾਂ ਦੀ ਸ਼ਰਮ ਹੀ ਹੈ ਨੀ ਗੀ। ਕੁੜਮ ਤਾਂ ਉਹ ਗੱਲ ਫੁੱਲਾਂ ਦੀ ਬਾਸ਼ਨਾ ਦੀ, ਇੰਨਾ ਨਹੀਂ ਉਹਨੂੰ ਅਕਲ ਉਕਲ ਹੈਗੀ।
ਚੱਲ ਤੁਹਾਡੇ ਲਈ ਪਾਣੀ ਲਿਆਵਾਂ, ਹੁਣ ਤੁਸੀਂ ਵੀ ਰੈਸਟ ਕਰੋ, ਠੰਡੇ ਹੋ ਜਾਓ, ਹੁਣ ਨਹੀਂ ਕੋਈ ਗੱਲ ਕਰਨੀ, ਚੰਗਾ?
ਦਿਮਾਗ ਮੋਟਾ ਉਹਦਾ ਹੈਗਾ। ਨਹੀਂ, ਹੁਣ ਕੀ ਗੱਲ ਕਰਨੀ ਅਸੀਂ।
ਸ਼ੁਕਰ ਕਰਦੀ ਪ੍ਰਮਾਤਮਾ ਨੇ ਚਲੋ ਬਚਾ ਰੱਖਿਆ ਵਾ, ਨਹੀਂ ਤੇ ਪਿੰਡ 'ਚ ਹੋਏ ਹੋਏ ਹੋ ਜਾਣੀ ਸੀ।
ਹਾਏ ਹਾਏ ਰੱਬਾ, ਇਹ ਮੈਂ ਕੀ ਕਰ ਲਿਆ ਆਪਣੇ ਹੱਥਾਂ ਦੇ ਨਾਲ। ਅੱਗੇ ਤੇ ਸਾਰੇ ਮੇਰੇ ਖਿਲਾਫ ਹੀ, ਇੱਕ ਸਿਰਫ ਮੇਰੀ ਮਾਂ ਹੀ ਮੇਰੇ ਵੱਲ, ਮੈਂ ਉਹਨੂੰ ਵੀ ਆਪਣੇ ਖਿਲਾਫ ਕਰ ਲਿਆ। ਮੈਨੂੰ ਇਸ ਤਰ੍ਹਾਂ ਨਹੀਂ ਕਰਨਾ ਚਾਹੀਦਾ। ਪੁਲਿਸ ਨੂੰ ਆਪਣੇ ਸੱਚੇ ਸੱਚੇ ਬਿਆਨ ਦੇਣੇ ਚਾਹੀਦੇ ਸੀ। ਪਰ ਇਹ ਵੀ ਤੇ ਬੜੇ ਔਂਤਰੇ ਨਾ, ਕਿੰਨੀਆਂ ਧਮਕੀਆਂ ਇਹਨਾਂ ਦਿੱਤੀਆਂ ਸੀ। ਇਹਨਾਂ ਨੇ ਮੇਰੀ ਮਾਂ ਨੂੰ ਵੀ ਕਈ ਕੁਝ ਕਰ ਦੇਣਾ ਸੀ। ਮੇਰੀ ਮਾਂ ਵਿਚਾਰੀ ਪੁਲਿਸ ਲੈ ਕੇ ਆਈ, ਨਾਲੇ ਮੈਂ ਆਪਣੀ ਮਾਂ ਦੀ ਕਿੰਨੀ ਬੇਇੱਜ਼ਤੀ ਕਰਾਈ। ਪੈਰ ਤੇ ਜਦੋਂ ਕੋਈ ਮੁੱਕਰ ਜੇ ਤੇ ਕਿੰਨੀ ਬੇਇੱਜ਼ਤੀ ਹੁੰਦੀ ਆ। ਵਿਚਾਰੀ ਨੂੰ ਮੂੰਹ ਲੁਕਾਉਣ ਨੂੰ ਥਾਂ ਨਹੀਂ ਲੱਭਣ ਡਿਆ। ਹੁਣ ਤੇ ਮੰਮੀ ਨੇ ਵੀ ਨਹੀਂ ਮੇਰਾ ਸਾਥ ਦੇਣਾ। ਐਡਾ ਵੱਡਾ ਧੋਖਾ ਕਰਤਾ ਮੈਂ ਆਪਣੀ ਮਾਂ ਨਾਲ। ਮਨਾ, ਤੈਨੂੰ ਆਪਣੇ ਵਾਸਤੇ ਆਪ ਹੀ ਲੜਨਾ ਪੈਣਾ ਵਾ। ਆਪਣੇ ਪੈਰਾਂ ਤੇ ਮੈਂ ਆਪ ਹੀ ਕੁਹਾੜੀ ਮਾਰ ਲਈ। ਚੰਗੀ ਭਲੀ ਪੁਲਿਸ ਜਦੋਂ ਘਰ ਆ ਗਈ ਸੀ, ਇੱਕ ਵਾਰੀ ਮੂੰਹ ਖੋਲ ਦਿੰਦੀ, ਬਿਆਨ ਦੇ ਦਿੰਦੀ, ਇਹਨਾਂ ਨੂੰ ਸਾਰਿਆਂ ਨੂੰ ਚੁੱਕ ਕੇ ਉਹਨਾਂ ਲੈ ਜਾਣਾ ਸੀ। ਤੇ ਆਪੇ ਖਾਂਦੇ ਰਹਿੰਦੇ ਉਹਨਾਂ ਦੇ ਡੰਡੇ, ਨਾਲੇ ਉਹਨਾਂ ਦੀ ਜੇਲ੍ਹ ਦੀਆਂ ਰੋਟੀਆਂ ਖਾਣੀਆਂ ਪੈਣੀਆਂ ਸੀ। ਕੋਈ ਨਾ ਕੋਈ ਕਦਮ ਤੇ ਚੁੱਕਣਾ ਹੀ ਪੈਣਾ ਵਾ। ਉਸ ਤਰ੍ਹਾਂ ਨਹੀਂ ਇਹਨਾਂ ਨੂੰ ਸਮਝ ਆਉਣੀ। ਆਪਣੇ ਵਾਸਤੇ ਆਪ ਹੀ ਲੜ ਬਲਜੀਤ, ਇੰਨੀ ਤੇ ਹਿੰਮਤ ਤੇਰੇ 'ਚ ਹੈਗੀ ਆ।